ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤੇ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਹੋਏ ਆ ਪਿੰਡ ਝਲੂਰ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ, ਹਰਿਆਣਾ। ਇੱਕ ਤਾਂ ਝੋਟਾ ਦਿਖਾਵਾਂਗੇ ਅਰਜਨ ਕੁੰਗੜ ਦਾ, ਤੇ ਇੱਕ ਨਾਲ ਵਾਲੀ ਮੱਝ ਹੈਗੀ ਆ ਗੱਬਣ, ਤੋਕੜ ਗੱਬਣ। ਇੱਕ ਝੋਟੀ ਹੈਗੀ ਆ ਸੱਤਾਂ ਅੱਠਾਂ ਮਹੀਨਿਆਂ ਦੀ ਗੱਬਣ ਤੇ ਇੱਕ ਹੈਗੀ ਆ ਤਾਜੀ ਨਾਲ ਬੂਰਾ ਬੁੱਲ, ਤੇ ਇੱਕ ਹੈਗੀ ਆ ਗਊ ਜਰਸੀ ਤੇ ਸਾਹੀਵਾਲ ਦਾ ਕ੍ਰਾਸ।
ਐਮ ਉਨੱਤੀ ਦੀ।
ਕੁਆਲਿਟੀ ਤੁਹਾਡੇ ਸਾਹਮਣੇ ਆ ਸਾਰੇ ਪਸ਼ੂਆਂ ਦੀ, ਤੇ ਗੱਲਬਾਤ ਬਾਈ ਨਿੰਮੇ ਨਾਲ ਕਰਾ ਦਾਂਗੇ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਨਿੰਮੇ ਫਿਰ, ਕਿਵੇਂ ਆ?
ਹੋਰ ਬਾਈ ਵਧੀਆ ਭਰਾ, ਜਮਾਂ
ਲੋਟ ਆ? ਆਪਾਂ ਪਹਿਲਾਂ ਪਰਸੋਂ ਪਾਈ ਸੀ ਹਨਾ, ਕੀ ਸੀ ਨਾ ਓਕੇ ਦੀ ਰਿਪੋਰਟ ਸਾਰਾ?
ਹਾਂਜੀ ਹਾਂ, ਠੀਕ ਆ ਮਾਲ ਬੇਗੇ। ਹਾਂਜੀ ਹਾਂਜੀ
ਅਬ ਇੱਕ ਦੋ ਝੋਟੀਆਂ ਤਕਰੀਬਨ ਵੇਚੀਆਂ, ਉਹ ਵੀ ਹੋਈਆਂ ਤੇ ਉਹ ਭੇਜਣੀਆਂ ਹਨਾ।
ਹਾਂਜੀ ਹਾਂਜੀ ਇਧਰੋਂ ਕਰ ਲਓ।
ਕਿਹੜੇ ਬੰਨਿਓ ਕਰੀਏ ਸ਼ੁਰੂ? ਆ ਵੱਛੀ ਤੋਂ ਕਰ ਲਈਏ।
ਹਾਂ, ਵੱਛੀ ਤੋਂ ਕਰ ਲਓ।
ਆ ਹੋ ਜਾ ਸਾਈਡ ਜੀ ਤੇ, ਬਾਹਲੀ ਸੈੱਟ ਖੜੀ ਆ ਗੈਰੀ। ਮਾਰੀ ਮਾਰੀ ਕੈਮਰਾ ਪਹਿਲਾਂ ਲੇਵੇ ਤੀ ਮਾਰਦੇ ਪਹਿਲਾਂ ਇਹਦੇ, ਕਿਉਂਕਿ ਜਿਹੜੀ ਆਰਡਰ ਦੀ ਕੁਆਲਿਟੀ ਹੁੰਦੀ ਆ ਸਭ ਤੋਂ ਮੇਨ ਪਸ਼ੂ ਦੀ ਉਹੀ ਹੁੰਦੀ ਆ। ਮੇਲੇ 'ਚ ਨੰਬਰ ਵੀ ਇਹਦੀ ਲੱਗਦੇ ਹੁੰਦੇ ਨੇ ਸਭ ਤੋਂ ਪਹਿਲਾਂ। ਤਾਂ ਤੋਰ ਦੇ ਬਾਈ ਖੋਲ ਕੇ, ਕਿਹੜਾ ਸੂਆ ਨਿੰਮੇ ਦਾ?
ਲੈ ਦੂਜਾ
ਸੂਆ ਦੂਜਾ, ਤੇ ਕੰਪਨੀ ਕਿਹੜੀ ਆ ਗਈ ਇਹ?
ਤੇ ਸਾਹੀਵਾਲ ਤੇ ਜਰਸੀ ਕ੍ਰੋਸ ਆ।
ਠੀਕ ਹੈ ਗੱਲ। ਕਦੋਂ ਸੂਈ ਆ ਬਾਈ?
ਹਾਂ, ਪਰਸੋਂ। ਹੁਣ ਬੋਲਾ ਹੋਊਗਾ ਸੋਲਾਂ ਕਿਲੋ ਐਨ ਕੰਡੇ ਦਾ।
ਪਰ ਸੋਲਾਂ
ਦੋਏ ਟਾਈਮ ਚਵਾ ਕੇ ਦੇਊਂਗਾ।
ਸੋਲਾਂ ਖਾਸਾ ਹੁੰਦਾ।
ਮੈਂ ਕਹਿੰਦਾ ਦੋਏ ਟਾਈਮ ਅੱਠ ਅੱਠ ਕਿਲੋ ਚਵਾ ਕੇ ਦੇਊਂਗਾ ਵੱਛੀ ਥੱਲੇ।
ਹਾਂ, ਐ ਨੂੰ ਤੋੜ ਦੇ।
ਚੱਲ ਪੁੱਤ ਚੱਲ।
ਤੇ ਬਾਕੀ ਜਿਹੜਾ ਇਹਦਾ ਨਾ ਸੱਜਣੋ ਫਿਰ ਥਣ ਦਾ ਸਾਈਜ਼ ਲੱਗਿਆ ਵੱਛੀ ਦਾ, ਸਾਈਜ਼ ਵੀ ਬਾਹਲਾ ਕਮਾਲ ਹੈ ਥਣ ਦਾ, ਜਿਵੇਂ ਮੱਝਾਂ ਨੂੰ ਥਣ ਲੱਗਿਆ ਹੁੰਦਾ ਉਹ ਕੁਆਲਿਟੀ ਦਾ ਥਣ ਲੇਵਾ ਲੱਗਿਆ।
ਮੱਝਾਂ ਵਰਗਾ ਦੁੱਧ ਦਿੰਦੀ ਆ ਇਹ, ਦੁੱਧ ਵੀ ਮੱਝਾਂ ਨਾਲ ਦਾ।
ਦੁੱਧ ਵੀ ਮੱਝਾਂ ਨਾਲ ਦੇ। ਠੀਕ ਹੈ ਗੱਲ।
ਬੱਚੀ ਬਸ ਚਾਰ ਦੰਦ ਹੁਣ।
ਸੂਆ ਦੂਜਾ, ਦੰਦਾਂ 'ਚ ਕਿਵੇਂ ਹੋਊ ਇਹ? ਹਾਂ, ਦੰਦ ਇਹਦੇ ਮੈਂ ਦੇਖੇ ਦੀ ਚਗਾਲੀ ਕਰਦੀ ਆ, ਲੱਗੀ ਮੈਨੂੰ ਵੀ ਚਾਰ ਦੰਦ ਹੀ, ਕਿਉਂਕਿ ਸਾਈਡਾਂ ਵਾਲੇ ਦੋ ਬਰੀਕ ਖੜੇ ਨੇ ਜੇ।
ਹਾਂ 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 ਹਾਂ, ਪਰ ਬੱਚੀ ਮਈਆਂ ਨੂੰ ਪਰਾਂ ਕਰਦੀ ਆ।
ਕਮਾਲ ਆ ਬਾਈ ਇੱਥੋਂ। ਠੀਕ ਹੈ ਗੱਲ,
ਠੀਕ ਆ, ਠੰਡੀ ਇੰਨੀ ਆ, ਚੋਣ ਬੜਾ ਵਧੀਆ।
ਠੀਕ ਹੈ ਜੀ।
ਤੇ
ਹਾਂ, ਤੇ ਇੱਥੋਂ ਇੱਥੋਂ ਗੈਰੀ ਰੋਕੀ ਰੋਕੀ ਇੱਥੇ ਰੋਕੀ ਮੜੀ।
ਰੋਕ ਲਾ ਪੁੱਤ, ਰੋਕ ਲਾ, ਬੱਚੇ ਕਰਕੇ ਕਰਦੀ ਆ ਬੱਚੇ।
ਹਾਂ, ਇੱਥੋਂ ਇੱਥੋਂ ਦਿਖਾ ਦੇ ਨੇੜੇ ਵਿਊ ਕਰਕੇ ਆਰਡਰ ਦਾ ਸਾਈਜ਼ ਤੇ ਥਣਾਂ ਦਾ ਗੈਪ ਗੂਪ ਦਿਖਾ ਦੇ ਹਰੇਕ ਪੱਖ ਤੋਂ। ਕੁਆਲਟੀਆਂ ਇਹਦੇ ਚ ਕਈ ਆ ਗਈਆਂ, ਲੈ ਚੱਲ ਹੌਲੀ ਹੌਲੀ ਇੱਧਰ ਨੂੰ ਚਾਨਣ ਜੇ ਚ ਲੈ ਚੱਲ, ਲੈ ਚੱਲ ਇਹਨੂੰ ਚਾਨਣ ਜੇ ਚ।
ਉਧਰ ਉਧਰੇ ਹੋਰ ਲੈ ਜਾ, ਹੋਰ ਲੈ ਜਾ।
ਤੇ ਬਾਕੀ ਸੁਭਾਅ ਦੀ ਹੈਗੀ ਆ ਕਹਿੰਦੇ ਠੰਡੀ ਜਮਾ ਹੈ ਨਾ ਥਾਣੇ ਨੂੰ। ਉਹੀ ਗੱਲ ਆ ਜਿਵੇਂ ਤੁਹਾਨੂੰ ਦੱਸਿਆ ਵੀ ਮੱਝਾਂ ਨਾਲ ਦਾ ਲੱਗਿਆ ਗਿੱਠ ਗਿੱਠ ਦੀ ਦੂਰੀ ਤੇ ਆ।
ਪਰ ਬੱਚੀ ਵਾਲੀ ਅਸਲਾ ਮਹਾ ਜਮੀ ਐਡੀ ਐਡੀ ਧਾਰ ਹੋਊਗੀ ਬੱਚੀ ਦੀ।
ਚਵਾਈ ਦੀ ਕਿਵੇਂ ਮੈਂ ਜੀ?
ਪਰਸੋਂ ਸੂਈ ਹੁਣ, ਬੋਲੇ ਬੋਲੇ ਜਮਾ ਸਾਫ਼ ਕਰਕੇ ਅੱਠ ਕਿਲੋ ਟਾਈਮ ਦੇ ਦੁੱਧ ਤੋਂ ਸਟਾਰਟ ਹੋਈ ਆ।
ਠੀਕ ਹੈ ਜੀ। ਡੰਗ ਦਾ ਅੱਠ ਕਿਲੋ ਲੈ ਚੱਲ ਬੁੱਚ ਕੇ।
ਹਾਂ ਹਾਂ, ਲੈ ਚੱਲ।
ਤੇ ਸਫਾਈਆਂ ਫੁੱਲ ਨੇ ਵੱਛੀ ਚ, ਬਾਡੀ ਦੀ ਕੁਆਲਿਟੀ ਤੋਂ ਲਾ ਲਈਏ, ਸੁਨੱਖੇਪਣ ਤੋਂ ਲਾ ਲਈਏ, ਮਿਲਕ ਵਾਲੀ ਵੀ ਆ ਤੇ ਨਾਲ ਨਾਲੇ ਬਿਊਟੀ ਵਾਲੀ ਵੀ ਆ।
ਬਿਊਟੀ ਵਾਲੀ ਵੀ ਆ।
ਥਣ ਦਾ ਸਾਈਜ਼ ਬਾ ਕਮਾਲ ਆ। ਸਭ ਤੋਂ ਮੇਨ ਗੱਲ ਹੁੰਦੀ ਆ ਪਸ਼ੂ ਦੇ ਥੱਲੇ ਦੀ ਕੁਆਲਿਟੀ ਦੀ, ਉਹਦੇ ਚੋਂ ਇਹ ਨੰਬਰ ਸੱਜਣੋਂ ਸੌ ਚੋਂ ਸੌ ਹੀ ਚੱਕਦੀ ਆ।
ਚਬਾਈ ਤੇ ਇਹਦੀ ਰੁੱਗ ਰੁੱਗ ਦੀ ਹੋਊਗੀ ਜਿਹੜੇ ਹਿਸਾਬ ਨਾਲ ਇਹਦੇ ਥਣ ਦਾ ਸਾਈਜ਼ ਆ। ਤੇ ਬਾਕੀ ਇਸ ਟਾਈਮ ਬਾਈ ਕਹਿੰਦਾ ਸੋਲਾਂ ਕਿਲੋ ਬੌਲਾ ਰੈਡੀ ਦਾ। ਕਿੰਨਾ ਕੁ ਦੁੱਧ ਪਾ ਦੂ ਨੇ ਇਹ?
ਦੁੱਧ ਦੇ ਦੂਗੀ ਬੱਚੀ ਪੱਚੀ ਲੀਟਰ।
ਪੱਚੀ ਕਿਲੋ।
ਹਾਂ ਹਾਂ ਹਾਂ
ਆ ਜੇ ਬਾਈ ਤੇ ਵੀ ਦੰਦੀ ਆ ਤਾਂ ਸਤਾਰਾਂ ਅਠਾਰਾਂ ਕਿਲੋ ਵਾਲੀ ਮੈਂ ਇਹਦੇ ਬਰਾਬਰ ਹੀ ਭੜੂਗੀ ਨਾ।
ਮੈਂ ਯਾਰ ਮੈਂ ਇਹਦਾ ਕੀ ਰਿਸਕ ਕਰੂਗੀ, ਇੱਕ ਗੱਲ ਦੱਸੋ।
ਹਾਂਜੀ,
ਪੱਚੀ ਲੀਟਰ ਵਾਲੀ ਮੈਂ ਤੇ ਚਾਰ ਲੱਖ ਰੁਪਏ ਦੀ ਆਊਗੀ।
ਠੀਕ ਹੈ ਗੱਲ।
ਠੀਕ ਆ, ਬੱਚੀ ਇਹ ਮਈਆਂ ਵਰਗਾ ਦੁੱਧ ਆ, ਚਿੱਟਾ ਦੁੱਧ ਦਿੰਦੀ ਆ ਪੂਰੀ, ਬਹੁਤ ਟੌਪ ਦੀ ਚੀਜ਼ ਆ।
ਪੈਸੇ ਕਿੰਨੇ ਲੈ ਲਾਂਗੇ ਜੀ ਆਪਾਂ ਹੁਣ?
ਪੈਸੇ ਜਾਇਜ਼ ਲੈ ਲਾਂਗੇ। ਹੋਰ ਬੋਲੋ।
ਕਿੰਨੇ ਕ?
ਮਾਲ ਤਾਂ ਬਿਊਟੀ ਬੂਟੀ ਨੂੰ ਦੇਖ ਕੇ ਕਰੀਏ, ਮਾਲ ਤਾਂ ਡੇਢ ਲੱਖ ਦਾ, ਆਪਾਂ ਇੱਕ ਲੱਖ ਪੰਜ ਹਜ਼ਾਰ ਲੈਣਾ ਦਾ
ਠੀਕ ਹੈ, ਇੱਕ ਲੱਖ ਤੇ ਪੰਜ ਲੈਣਾ ਇਹਦਾ।
ਬਸ। ਹਾਂ ਬਸ ਇਹ ਚ ਬਸ ਕੋਈ ਜਾਇਜ਼ ਹੀ ਆ।
ਕਿੰਨਾ ਕੁ ਮਾਨਤਾਨ ਹੋ ਜਾਊਗਾ ਬਾਈ ਹੈ?
ਮਾਨ ਤਾਨ ਜਿਹੜਾ ਬੰਦਾ ਘਰੇ ਆਊਗਾ ਬਸ ਉਹ ਮਾਨ ਤਾਨ ਹੀ ਹੋਊਗਾ। ਇਹ ਚ ਜ਼ਿਆਦਾ ਫਿਕਸ ਹੀ ਆ ਕੰਮ, ਜੇ ਤੂੰ ਐਂ ਕਹੇਗਾ ਜ਼ਿਆਦਾ ਤੋੜ ਤੋੜਾਈ ਵਾਲਾ ਕੰਮ ਨਹੀਂ ਹੈਗਾ।
ਠੀਕ ਹੈ ਗੱਲ। ਹਾਂਜੀ, ਵੀ ਜ਼ਿਆਦੇ ਰੇਟ 'ਚ ਅੰਤਰ ਹੈ ਨਹੀਂਗਾ।
ਹਾਂ ਮੈਂ ਪਹਿਲੇ ਹੀ ਰੇਟ ਖਿੱਚ ਕੇ ਪਾਇਆ।
ਠੀਕ ਹੈ ਗੱਲ।
ਹਾਂ
ਤੇ ਹੁਣ ਮਾਰਦੇ ਗਾਰੀ ਆ ਦੋ ਨੰਬਰ ਵਾਲੀ, ਤੇ ਪਹਿਲਾਂ ਇਹਦੀ ਆਰਡਰ ਕੁਆਲਿਟੀ ਦੀ ਮਾਰਦੇ ਕੈਮਰਾ ਤੇ।
ਬਹੁਤ ਵਧੀਆ ਇਹਦਾ ਵੀ ਆਰਡਰ ਕੁਆਲਿਟੀ ਆ।
ਹਾਂ, ਇੱਥੋਂ ਦਿਖਾ ਦੇ। ਇਹਦਾ ਸੂਆ ਕਿਹੜਾ ਬਾਈ?
ਦੂਜਾ ਦੂਜਾ
ਸੂਆ ਦੂਜਾ। ਤੇ ਸੂਈ ਕਿੰਨੇ ਕੁ ਦਿਨ ਦੀ ਹੋਊਗੀ ਇਹ?
ਪਰਸੋਂ ਚੌਥੇ ਸੂਈ ਆ, ਚਾਰ ਪੰਜ ਦਿਨਾਂ ਦੀ ਸੂਈ ਹੋਈ ਆ।
ਠੀਕ ਹੈ ਗੱਲ। ਬੱਚਾ ਨਾਲ ਬੂਰਾ ਕੱਟਾ ਆ ਗਿਆ।
ਹਾਂ
ਇਹਦੇ ਥੱਲੇ ਕਿੰਨਾ ਕੁ ਬੋਲਾ ਹੁਣ?
ਹੁਣ ਬੋਲਾ ਸਾਫ ਕਰਕੇ ਬਾਰਾਂ ਕਿਲੋ ਮਹਾ।
ਬਾਰਾਂ ਹੈਗਾ ਹਾਜ਼ਰ।
ਹਾਂ ਤੋਰ ਬਈ ਤੋਰ ਤੋਰੀ।
ਤੋਰੀ ਬਾਈ ਖੋਲ ਕੇ ਆਜਾ, ਤੋਰ ਦੇ ਆ, ਤੋਰੀ ਮਾੜੀ ਖੋਲ ਕੇ।
ਹਾਂ
ਸੂਆ ਦੂਜਾ ਤੇ ਬਾਰਾਂ ਕਿਲੋ ਬੌਲੇ ਚੋਂ ਸਾਫ਼ ਹੋ ਕੇ ਇਹਦੇ ਥੱਲੇ ਬਾਈ ਕਹਿੰਦਾ ਇਸ ਟਾਈਮ ਦੁੱਧ ਲਾ ਲਿਓ, ਬੋਲਾ ਲਾ ਲਿਓ, ਉਹ ਹਾਜ਼ਰ ਹੈ। ਬੱਚਾ ਨਾਲ ਆ ਗਿਆ ਤੇ ਮੇਲ ਕਾਫ ਬੂਰਾ ਐ ਨੂੰ ਲੈ ਚੱਲ ਉਧਰਲੇ ਬੰਨੀ। ਤੇ ਬਾਕੀ ਇਹਦਾ ਥਣ ਦਾ ਸਾਈਜ਼ ਆ, ਥਣ ਦਾ ਸਾਈਜ਼ ਵੀ ਬਹੁਤ ਸੋਹਣਾ, ਮੁੱਠੀ ਦੀ ਚਵਾਈ ਵਾਲਾ, ਤੇ ਆਰਡਰ ਦੀ ਕੁਆਲਿਟੀ ਵੀ ਸੋਹਣੀ ਆ।
ਤੇ ਆਰਡਰ ਵੀ ਬਹੁਤ ਵਧੀਆ,
ਇਹ ਕਿੰਨਾ ਕੁ ਦੁੱਧ ਪਾ ਦੂ ਬਾਈ?
ਚੌਦਾਂ ਕਿਲੋ ਦੁੱਧ ਦੇ ਦੂਗੀ।
ਚੌਦਾਂ ਕਿਲੋ।
ਹਾਂ
ਆ ਚੌਦਾਂ ਕਿਲੋ ਦੇ ਸਕਦੇ ਕਿਉਂਕਿ ਚਮੜਾ ਬਿਲਕੁਲ ਬਰੀਕ ਆ ਗਿਆ ਇਹਦਾ ਹਨਾ, ਬਰੀਕ ਚਮੜੇ ਚ ਆ ਗਈ।
ਹਾਂ ਹਾਂ ਐ ਆ, ਫਾਲਤੂ ਜਾਂ ਮਾਸ ਨਹੀਂ ਹੈਗਾ, ਮੈਂ ਤੇ ਫਿੱਟ ਦਾ ਫਿੱਟ ਜੀ ਆ।
ਹਾਂਜੀ, ਠੀਕ ਹੈ ਗੱਲ। ਲੈ ਚੱਲ ਲੈ ਚੱਲ ਇਹਨੂੰ ਉਹ ਲੰਬੇ ਜਿਹੇ ਚ ਮੋੜ ਲਾ ਉਧਰ ਨੂੰ, ਖੁੱਲੇ ਜਿਹੇ ਮੈਦਾਨ ਚ।
ਹੂੰ
ਚਬਾਈ ਦੀ ਕਿਵੇਂ ਮੈਡਮ ਇਹ?
ਚਬਾਈ ਬਹੁਤ ਵਧੀਆ, ਸੌ ਦੀ ਸੌ।
ਸੌ ਦੀ ਸੌ। ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ ਫਿਰ?
ਇਹਦੇ ਵੀ ਪੈਸੇ ਜਾਇਜ਼ੇ ਲੈ ਲਾਂਗੇ ਅੱਜ।
ਕਿੰਨੇ ਕੁ?
ਇਹਦਾ ਮਾਨ ਤਾਨ ਕਰਕੇ ਸਭ ਮੁੜ ਕੇ ਇੱਕ ਸੌ ਰੁਪਈਆ ਨਹੀਂ ਘੱਟ ਵੱਧ ਲੈਣਾ, ਇੱਕ ਲੱਖ ਪੰਜ ਹਜ਼ਾਰ ਇਹਦਾ ਲੈ ਲਾਂਗੇ।
ਹਾਂਜੀ, ਇੱਕ ਪੰਜ।
ਹਾਂ ਬਸ ਥੋੜੀ ਮੋਟੀ ਛੋਟ ਹੋਊ।
ਥੋੜੀ ਬਹੁਤੀ ਛੋਟ ਹੋਰ ਕਰ ਦਾਂਗੇ।
ਜੇ ਗਾਈਆਂ ਰਹੇ ਮੱਝ ਇਕੱਠੀ ਲਊਗਾ ਕੋਈ ਦੋ ਲੱਖ ਦਸ ਹਜ਼ਾਰ ਬਣਦਾ, ਆਪਾਂ ਦੋ ਲੱਖ ਪੰਜ ਹਜ਼ਾਰ ਦੀਆਂ ਦੇ ਦਾਂਗੇ।
ਹਾਂਜੀ ਹਾਂਜੀ, ਪੂਰੇ ਦੀਆਂ।
ਹਾਂ
ਅਲ ਹੋਰ ਵੀ ਛੱਡ ਦਾਂਗੇ ਜੀ, ਹੈ ਹਜ਼ਾਰ ਹਜ਼ਾਰ ਹੋਰ ਡਾ ਦੇ, ਕੁਛ ਨਹੀਂ ਹੁੰਦਾ, ਹਜ਼ਾਰ ਹਜ਼ਾਰ ਹੋਰ ਡਾ ਦੇ ਉਹਨਾਂ ਚੋਂ।
ਚੱਲ ਤੇਰਾ ਮਾਨ ਤਾਨ ਫਿਰ ਕਰਨਾ ਪਊਗਾ ਫਿਰ, ਚੱਲ ਕੋਈ ਗੱਲ ਨਹੀਂ। ਹਾਂ
ਤੇ ਗੱਲਬਾਤ ਬਾਈ ਨਾਲ ਕਰ ਲਿਓ ਤੁਸੀਂ।
ਆਪਾਂ ਦੋ ਪੰਜ ਆਪਾਂ ਆਪਾਂ ਦੋ ਪੰਜ ਲੈ ਲਾਂਗੇ, ਦੋ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ।
ਦੋਨੇ ਤਾਜ਼ੀਆਂ ਨੇ ਦੋ ਪੰਜ ਚ ਇਹ ਜੋੜੇ ਦੀ।
ਹਾਂ ਇਹ ਜੋੜੇ ਦੀ ਬੱਚੀ ਯਾਰ ਇਹ ਮੱਝ ਦੀ ਦੋ ਪੰਜ ਬਸ ਲੈਣਾ।
ਠੀਕ ਹੈ ਗੱਲ,
ਇਹ ਚੋਂ ਜੇ ਐਂ ਕਹੋਗੇ ਮੈਂ ਨਹੀਂ ਉਹ ਸੌ ਰੁਪਿਆ ਵੀ ਘੱਟ ਲੈਣਾ, ਪਹੁੰਚ ਕਰ ਦਾਂਗੇ ਦੋ ਸੌ ਕਿਲੋਮੀਟਰ
ਠੀਕ ਹੈ ਗੱਲ। ਦੋ ਸੌ ਕਿਲੋਮੀਟਰ ਇਹ ਜੋੜੇ ਦੀ ਦੋ ਲੱਖ ਤੇ ਪੰਜ ਹਜ਼ਾਰ ਚ ਪਹੁੰਚ ਹੋ ਜੂ।
ਪਹੁੰਚ ਹੋ ਜੂਗੀ।
ਤੇ ਹੁਣ ਗੈਰੀ ਮਾਰਦੇ ਤਿੰਨ ਨੰਬਰ ਵਾਲੀ ਝੋਟੀ ਤੇ ਉਹਦਾ ਕੱਦ ਕਾਠ ਦਿਖਾ ਦੇ ਪਹਿਲਾਂ।
ਇਹਦਾ ਸੂਆ ਕਿਹੜਾ ਨਿੰਮੇ?
ਇਹ ਦੂਜੇ ਸੂਗੀ, ਇਹ ਦੂਜੇ ਸੂਗੀ, ਅੱਠਵਾਂ ਮਹੀਨਾ ਲੱਗਿਆ ਹੋਇਆ।
ਹਾਂਜੀ, ਗੱਬ
ਪਹਿਲਣ ਕੱਟੀ ਨੇ ਪੰਦਰਾਂ ਕਿਲੋ ਦੁੱਧ ਦਿੱਤਾ।
ਠੀਕ ਹੈ।
ਐਮ ਉਨੱਤੀ ਦੀ ਝੋਟੀ ਆ।
ਐਮ ਉਨੱਤੀ ਦੀ ਅੱਠਵਾਂ ਮਹੀਨਾ ਇਸ ਟਾਈਮ ਲੱਗਿਆ ਵਾ।
ਹਾਂ, ਲੱਗਿਆ ਹੋਇਆ, ਪੰਚਾਇਤੀ ਬੁੱਲ ਤੋਂ ਕਰਾਈ ਹੋਈ ਆ, ਹਰਿਆਣੇ ਚੋਂ ਆਈ ਆ।
ਠੀਕ ਹੈ ਜੀ।
ਹੂੰ
ਆ ਇਹ ਇਹਦੀ ਤਰ੍ਹਾਂ ਨਾਲ ਗਹਿਰੀ ਬਾਡੀ ਬੂਡੀ ਲੰਬਾਈ ਲੰਬੂਈ ਦਿਖਾ ਦੇ। ਚਬਾਈ ਦੀ ਕਿਵੇਂ ਦੀ ਇਹ ਬਈ?
ਮਹਾ ਚਵਾਈ ਗਾਰੰਟੀ ਦੇਵਾਂਗੇ ਜੀ ਥੱਲੇ ਦੀ।
ਠੀਕ ਹੈ, ਸ਼ਰਲੇ ਛਿੱਟੇ ਦੀ ਟੈਟ ਫੈਟ ਦੀ।
ਹੋਰ ਬੋਲ। ਮਹਾ ਸਾਰ ਸਾਹਿਬ ਕਾਸੇ ਦੀ ਗਾਰੰਟੀ ਦੇਵਾਂਗੇ।
ਠੀਕ ਹੈ ਗੱਲ। ਇਹ ਆਪਣੇ ਕਿਸੇ ਜਾਣਕਾਰ ਸੱਜਣ ਤੋਂ ਆਈ ਆ?
ਹਾਂ, ਜਾਨ ਕਾਰਨ ਸੱਜਣ ਤੋਂ ਲਈ ਆ, ਨਹੀਂ ਆਪਾਂ ਥੋੜੀ ਲੈਂਦੇ ਤੇ ਫਿਰ।
ਠੀਕ ਹੈ ਜੀ।
ਹਾਂ
ਇਹਨੂੰ ਚੱਲਦਾ ਅੱਠਵਾਂ ਮਹੀਨਾ ਗੱਬਣ ਨੂੰ, ਉਹ ਚਾਹੇ ਜਿਹੜਾ ਸੱਜਣ ਲੈ ਕੇ ਜਾਊ ਆਪਦੀ ਉਰੋਂ ਬਾਈ ਤੋਂ ਚੈੱਕ ਕਰਾ ਕੇ ਲੈ ਜਾਓ, ਡਾਕਟਰ ਆਪਦਾ ਲਿਆ ਕੇ, ਕਿਉਂਕਿ ਬਾਅਦ ਚੋਂ ਅਗਲਾ ਕਹਿੰਦਾ ਇਹ ਪੰਜਾਂ ਦੀ ਆ ਜਾਂ ਸੱਤਾਂ ਦੀ ਆ, ਉਹ ਆਪਦਾ ਤੁਸੀਂ ਕੱਢ ਲਿਓ ਵਹਿਮ।
ਹਾਂ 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 ਪਤਾ ਅੱਠ ਮਹੀਨੇ ਦੀ ਹੋਏ ਗਈ ਇਹ ਪੂਰੀ, ਦੋ ਹੀ ਮਹੀਨੇ ਰਹਿ ਗਏ ਸੂਣ ਦੇ ਹੁਣ ਵੀ।
ਠੀਕ ਹੈ, ਅੱਠ ਦੀ ਹੋ ਗਈ ਮਤਲਬ।
ਹਾਂ ਹਾਂ ਅੱਠ ਦੀ ਹੋ ਗਈ, ਦੋ ਹੀ ਮਹੀਨੇ ਰਹਿ ਗਏ।
ਠੀਕ ਹੈ ਗੱਲ।
ਤੇ ਉਧਰ ਨੂੰ ਉਧਰ ਨੂੰ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਹੋਰ ਕਰ ਲਾ।
ਬੋਝ ਕੇ ਬੋਝ ਕੇ ਬੋਝ ਕੇ ਬੋਝ ਕੇ ਘੁਮਾ ਦੇ ਕੇ ਘੁਮਾ ਦੇ ਘੁਮਾ ਦੇ, ਡਰਾ ਨਾ।
ਕੋਈ ਗੱਲ ਨੀ, ਹੱਥ ਫੇਰ ਮੱਝ ਤੇ, ਹੱਥ ਫੇਰ ਲਾ, ਹੱਥ ਫੇਰ ਲਾ। ਠੰਡੀ ਵਾਲੀ ਆ, ਠੰਡੀ ਵਾਲੀ, ਡਰਾ ਨਾ, ਡਰਾ ਨਾ ਝੋਟੀ।
ਕੱਦ ਵੱਡਾ ਆ ਗਿਆ, ਫੁੱਲ ਵੱਡਾ ਤੇ ਲੰਬਾਈ ਵੀ ਫੁੱਲ ਆ ਗਈ। ਇਹ ਬਾਈ ਕਹਿੰਦਾ ਹੋ ਗਈ ਅੱਠਾਂ ਮਹੀਨਿਆਂ ਦੀ ਗੱਭਣ।
ਐਮ ਉਨੱਤੀ ਦੀ ਝੋਟੀ ਆ, ਦੁੱਧ ਹੁਣ ਵੀ ਦੋ ਕਿਲੋ ਦਿੰਦੀ ਆ।
ਠੀਕ ਆ ਜੀ, ਥਣ ਪਾਸ ਕਰਾਉਂਦੀ ਆ।
ਹਾਂ, ਥਾਣਾ ਦੀ ਥਾਣ ਪਾਸ ਕਰਾਉਂਦੀ ਆ।
ਆ ਲੈ ਚੱਲ ਬੋਝ ਕੇ ਲੈ ਚੱਲ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੱਦ ਵੱਡਾ ਆ ਗਿਆ, ਫੁੱਲ ਵੱਡਾ ਤੇ ਲੰਬੀ ਵੀ ਫੁੱਲ ਆ। ਲੈ ਚੱਲ ਭਾਈ, ਲੈ ਚੱਲ, ਸਾਈਡ ਤੇ ਹੋ ਜਾ ਮਾੜਾ, ਲੈ ਚੱਲ।
ਹਾਂ,
ਤੇ ਚਵਾਈ ਚਬੂਈ ਦੀ ਹੈਗੀ ਆ, ਬਾਈ ਕਹਿੰਦਾ ਓਕੇ ਦੀ ਰਿਪੋਰਟ ਜਮਾ।
ਮੈਂ ਮੈਂ ਜਮਾ ਚੀਜ਼ ਅਸਲਾ
ਕੱਦ ਵੀ ਫੁੱਲ ਆ ਤੇ ਲੰਬੀ ਵੀ ਫੁੱਲ ਆ ਤੇ ਉੱਤੋਂ ਚੜਾਈ ਵੀ ਚੰਗੀ ਆ। ਕੱਦ ਨਹੀਂ ਤੁਹਾਨੂੰ ਛੋਟਾ ਮਿਲੂ ਵੀ, ਜਾਂ ਵੀਡੀਓ 'ਚ ਵੱਡੀ ਦਿਖਾ ਦੀ ਮੈਂ।
ਯਾਰ, ਯਾਰ ਦੋ ਮਹੀਨੇ ਨੂੰ ਆਪਾਂ ਵਾਪਸ ਲੈ ਲਾਂਗੇ।
ਠੀਕ ਆ ਜੀ। ਹਾਂ, ਇਹਦੇ ਦੋਏ ਮਹੀਨੇ ਬਾਕੀ ਨੇ।
ਗੋਹਾ ਕਰਦਾ। ਹਾਂ,
ਆ ਲੈ ਚਲੋ ਉਧਰ ਨੂੰ। ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ ਅੱਜ?
ਇਹਦਾ ਵੀ ਅੱਜ ਇੱਕ ਪੰਜੇ ਲਵਾਂਗੇ, ਇਹਦਾ ਵੀ ਇੱਕ ਪੰਜੇ ਲੈਣਾ ਅੱਜ।
ਇੱਕ ਲੱਖ ਤੇ ਪੰਜ ਹਜ਼ਾਰ। ਇਹ ਵੀ ਬਾਈ ਕਹਿੰਦਾ ਅੱਜ ਦੇ ਦਿਆਂਗੇ ਇੱਕ ਲੱਖ ਤੇ ਪੰਜ ਹਜ਼ਾਰ ਦੀ।
ਦੋ ਮਹੀਨਿਆਂ ਨੂੰ ਇੱਕ ਗੱਲ ਇੱਕ ਗੱਲ ਸੁਣ ਲਾ, ਦੋ ਮਹੀਨਿਆਂ ਨੂੰ ਸੂਪੂਗੀ ਜਿਹਦੇ ਪੰਜਾਹ ਹਜ਼ਾਰ ਵੱਧ ਲੈ ਲੂੰਗਾ, ਡੇਢ ਲੱਖ ਦੀ ਮੇਰੇ ਬੰਨ ਜੀਓ।
ਪਹਿਲਣ ਦਾ ਰਿਕਾਰਡ ਕੀ ਦੱਸਿਆ? ਹਾਂਜੀ, ਕਿਵੇਂ? ਡੇਢ ਲੱਖ ਦੀ।
ਹਾਂ, ਮੈਂ ਵੀ ਫਿਰ ਵੇਚਣੀ ਆ, ਅਸਲ ਤਾਂ ਝੋਟੀ ਦੋ ਲੱਖ ਦੀ ਆ, ਆਪਾਂ ਵੀ ਫਿਰ ਜਾਇਜ਼ ਗਾਹਾਂ ਤੈਨੂੰ ਪਤਾ ਪੰਜ ਸੱਤ ਹਜ਼ਾਰ ਰੁਪਈਆ ਆਪਾਂ।
ਠੀਕ ਆ ਜੀ, ਠੀਕ ਆ ਜੀ। ਕਹਿਣ ਦਾ ਭਾਵ ਵੀ ਜਿਹੜੇ ਸੱਜਣ ਨੇ ਲਿਜਾ ਕੇ ਸਾਹਮਣੇ ਆ, ਉਹਦੀ ਦੋ ਮਹੀਨੇ ਨੌਕਰੀ ਲੱਗ ਗਈ, ਪੱਚੀ ਹਜ਼ਾਰ ਮਹੀਨੇ ਦਾ ਹੋ ਗਿਆ।
ਹਾਂ, ਝੋਟੀ ਤਾਂ ਦੋ ਲੱਖ ਦੀ ਆ, ਦੇਣੀ ਵੀ ਨਹੀਂ ਅਗਲੇ ਨੇ। ਐਮ ਉਨੱਤੀ ਦੀ ਆ, ਦੋ ਮਹੀਨੇ ਰਹਿ ਗਏ ਹੁਣ। ਇਹੀ ਜੀ ਝੋਟੀ ਜੇ ਤੂੰ ਲਏਗਾ ਤਾਜੀ ਦੋ ਲੱਖ ਤੋਂ ਘੱਟ ਨਹੀਂ ਆਉਂਦੀ ਹੈਗੀ।
ਹਾਂਜੀ, ਠੀਕ ਹੈ ਗੱਲ।
ਅੱਜ ਦੀ ਜੇ ਲਏਗਾ ਤਾਜੀ ਸੂਈ ਦੋ ਲੱਖ ਦੀ ਮਿਲੂਗੀ ਇਹਦੇ ਨਾਲ ਦੀ।
ਆਪਾਂ ਇਹ ਦੇਵਾਂਗੇ ਅੱਜ ਇੱਕ ਲੱਖ ਤੇ ਪੰਜ
ਇੱਕ ਲੱਖ ਪੰਜ ਹਜ਼ਾਰ ਦੀ, ਦੋ ਸੌ ਕਿਲੋਮੀਟਰ ਇਹ ਵੀ ਪਹੁੰਚ ਫਰੀ।
ਫ੍ਰੀ, ਇੱਕ ਪਚਵੰਜਾ ਦੀ ਵਾਪਸ ਲੈ ਲਾਂਗੇ, ਇੱਕ ਲੱਖ ਤੇ ਪਚਵੰਜਾ ਦੀ।
ਆਹ ਲੈ ਲਾਂਗੇ ਇੱਕ ਲੱਖ ਪਚਵੰਜਾ ਹਜ਼ਾਰ ਦੀ ਵਾਪਸ ਲੈ ਲਾਂਗੇ।
ਤੇ ਹੁਣ ਮਾਰਦੇ ਗੈਰੀ ਆ ਚਾਰ ਨੰਬਰ ਵਾਲੀ, ਤੇ ਇਹ ਵੀ ਤੋੜ ਦੇ ਬਾਈ ਖੋਲ ਕੇ।
ਇੱਧਰ ਆ ਬਈ ਓਏ।
ਇਹਦਾ ਸੂਆ ਕਿਹੜਾ?
ਦੂਜਾ
ਸੂਆ ਦੂਜਾ। ਤੇ ਇਹਦਾ ਪਹਿਲਣ ਦਾ ਕੀ ਰਿਕਾਰਡ ਰਿਹਾ?
ਇਹਨੇ ਪਹਿਲਣ ਕੱਟੀ ਨੇ ਦੁੱਧ ਕੱਢਿਆ ਪੰਦਰਾਂ ਕਿਲੋ, ਹੁਣ ਵੀ ਪੰਜ ਮਹੀਨਿਆਂ ਦੀ ਗੱਭਣ ਆ, ਪੰਜਵਾਂ ਮਹੀਨਾ ਲੱਗਿਆ, ਛੇ ਕਿਲੋ ਠੰਡਾ ਦੁੱਧ ਆ, ਚਾਟ ਸਿੱਟ ਥਾਪੀ ਮਾਰ ਕੇ ਬਹਿ ਜਾ।
ਹੁਣ ਗੱਭਣ ਦੋਏ ਟਾਈਮ।
ਦੋਵੇਂ ਟਾਈਮ ਠੰਡੀ, ਪੈਰ ਵੀ ਨਹੀਂ ਚੱਕਦੀ। ਹਾਈਟ ਦੇਖ ਲੈ ਕਿੱਡੀ ਆ, ਗਰਦਨ ਦੇਖ ਲੈ, ਬੁੱਲ ਨਾਲੋਂ ਵੀ ਵੱਡੀ ਆ ਝੋਟੀ।
ਹਾਂਜੀ, ਤੇ ਸ਼ਕੀਨ ਫੁੱਲਾ ਹਨਾ, ਉਹ ਕਿਸੇ ਸਾਂਭ ਘੱਟ ਕਰੀ ਹੋਈ ਆ ਥੋੜੀ ਜਿਹੀ ਹਨਾ।
ਸ਼ਕੀਨ ਫੁੱਲ ਆ, ਬਿਊਟੀ ਚ ਵੀ ਆ। ਹਾਂ ਹਾਂ,
ਆ ਸਾਮ ਦਾ ਥੋੜਾ ਜਿਹਾ ਤੋੜੇ 'ਚ ਗਈ ਹੋਈ ਆ, ਉਦਾਂ ਸ਼ਕੀਨ ਵੀ ਪੂਰੀ ਆ, ਸਿੰਗ ਵੀ ਬੰਦ ਆ ਜਮਾ, ਕੱਦ ਕਾਠ ਵੀ ਚੰਗਾ, ਕੱਦ ਕੱਦ ਵਿੱਡ ਵੀ ਚੰਗਾ ਤੇ ਸਿੰਗਲ ਹੱਡੀ 'ਚ ਆ ਗਈ।
ਵੱਡੀ ਤਾਂ ਬਾਲੀ ਹੈ ਝੋਟੀ। ਹਾਂ, ਚਵਾਈ ਦੀ ਵੀ ਛੱਡ ਦੇ, ਜਿਹੇ ਜਿਹਾ ਥਣ ਉਹ ਜੀ।
ਤੇ ਚਵਾਈ ਦੀ ਕਮੀ ਆ ਇਹ
ਹੁਣ ਦੋਨੇ ਟਾਈਪ ਦਾ ਇਹ ਪਹਾੜੇ ਤੇ, ਠੰਡੀ ਐਨ।
ਛੇ ਕਿਲੋ ਦੁੱਧ ਦੋਨੇ ਟਾਈਮ ਪਹਾੜੇ ਤੇ, ਗੱਬਣ ਪੰਜਾਂ ਮਹੀਨਿਆਂ ਦੀ, ਚਾਰ ਦੀ ਹੋ ਕੇ।
ਪੰਜਵਾਂ ਮਹੀਨਾ ਲੱਗਿਆ ਇਹਨੂੰ। ਹਾਂ, ਇੱਥੇ ਰੋਕ ਲੈ ਝੋਟੀ।
ਇਹ ਇੱਥੇ ਰੋਕੀ ਬਾਈ, ਇਹ ਇੱਥੋਂ ਦਿਖਾ ਗਿਆ ਰੀ ਓਏ।
ਝੋਟੀ ਦੀ ਗਰਦਨ ਦੇਖ ਲੈ, ਤਿੰਨ ਫੁੱਟ ਦੀ ਪਈ ਆ।
ਕਮਾਈ ਕਮਾਈ ਦੁਬਾਰੇ ਕਮਾ ਕੇ ਖੜਾ ਦੇ ਉਧਰ ਹੀ।
ਮੂਹਰੋਂ ਦੇਖ ਲੈ, ਛਾਤੀ ਛੁੱਤੀ ਦੇਖੀ,
ਆ ਜਦੋਂ ਘੁ ਜਦੋਂ ਘੁੰਮੂਗੀ ਇੱਥੋਂ ਦਿਖਾ ਦੀ ਲੰਬਾਈ ਲੰਬੂਈ ਇਹਦੀ।
ਲੰਬਾਈ ਯਾਰ ਬਰੀਕੀ ਦੇਖੀ ਕੀ ਚੀਜ਼ ਆ।
ਘੁਮਾ ਲਿਆ ਉੱਤੋਂ ਦੀ ਘੁਮਾ ਲਿਆ, ਬਰੀਕ ਆ ਗਈ ਫੁੱਲ।
ਹੂੰ ਹਾਂ, ਸੁਲਤਾਨ ਦੀ ਝੋਟੀ ਆ ਇਹ।
ਠੀਕ ਆ ਜੀ।
ਹੂੰ
ਇਹ ਬਾਈ ਕਹਿੰਦਾ ਹੈਗੀ ਆ ਸੁਲਤਾਨ ਦੀ ਚਾਰ ਮਹੀਨਿਆਂ ਦੀ ਗੱਬਣਾ ਤੇ ਪੰਜਵਾਂ ਲੱਗਿਆ ਹੋਇਆ।
ਸਿੰਘ ਦੇਖ ਲੈ ਜਮਾ ਰਿੰਗ ਸਿੰਘਾ।
ਲਿਆ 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 ਲਿਆ
ਮੋੜ ਲਾ, ਮੋੜ ਲਾ, ਵਾਪਸ ਵਾਪਸ ਮੋੜ ਲਾ।
ਘੁਮਾ ਕੇ ਦਿਖਾ ਦੇ ਜਮਾ ਇਹਨਾਂ ਹਰੇਕ ਪਾਸਿਓਂ।
ਮਾ ਚੀਜ਼ ਵਾਲੀ ਵਧੀਆ, ਬਿਊਟੀ ਵਾਲੀ ਚੀਜ਼ ਹੈ ਤਾਂ।
ਬਾ ਲੈ ਚੱਲ ਬਾਈ, ਘੁਮਾ ਕੇ ਲੈ ਚੱਲ ਉਧਰਲੇ ਬੰਨੇ। ਆ ਸਿੰਗ ਆ ਗਿਆ ਜਮਾ ਐਨ ਬੰਦ, ਕੱਦ ਆ ਗਿਆ ਫੁੱਲ ਵੱਡਾ ਤੇ ਲੰਬੀ ਵੀ ਫੁੱਲ ਆ ਗਈ, ਝੋਟੇ ਜਿੱਡੀ ਆ, ਥੋੜੀ ਜੀ ਬਸ ਸਾਂਭ ਘੱਟ ਹੋਈ ਹੋਈ ਆ।
ਹਾਂ ਹਾਂ, ਸਾਹ ਪਿੱਠ ਪੁੜਾ ਹੋਰ ਬਾਹਲੀ ਚੰਗੀ ਚੀਜ਼ ਹੈ। ਚਵਾਈ ਵੀ ਜਿਹੋ ਜਿਹਾ ਥਣ ਲੱਗਿਆ ਗਾ ਨਾ, ਇਹੋ ਜਿਹੀ ਚਵਾਈ ਨਾ, ਬੱਚਾ ਨਹੀਂ ਹੈਗਾ।
ਬੱਚਾ ਤਾਂ ਨਹੀਂ ਹੈਗਾ ਇਹਦੇ ਨਾਲ, ਪਾੜੇ ਦੀ ਮਿਲਦੀ ਆ।
ਪਾ ਜਮਾ ਠੰਡੀ, ਪੈਰ ਵੀ ਨਹੀਂ ਚੱਕਦੀ, ਦੋ ਟਾਈਮ ਚੋ ਕੇ ਲਿਜਾਓ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਅੱਜ?
ਇਹਦੇ ਪੈਸੇ ਲੈ ਲਾਂਗੇ, ਮਾਲ ਹੈਗਾ ਇਹ ਇੱਕ ਚਾਲੀ ਦਾ ਅੱਜ।
ਕਿੰਨੇ ਦੇ ਦਾਂਗੇ? ਕਿੰਨੇ?
ਇਹਦੇ ਰੁਪਈਏ ਸਭ ਕੁਛ ਲੈਸ ਪੈਸ ਕਰਕੇ ਇੱਕ ਪੰਦਰਾਂ ਲੈਣਾ।
ਇੱਕ ਲੱਖ ਤੇ ਪੰਦਰਾਂ ਹਜ਼ਾਰ।
ਹਾਂ
ਚਾਰ ਮਹੀਨਿਆਂ ਦੀ ਗੱਬਣ, ਪੰਜਵਾਂ ਲੱਗਿਆ ਤੇ ਛੇ ਕਿਲੋ ਦੁੱਧ ਚਾਟ ਤੇ।
ਹਾਂ, ਜਿੱਦੇ ਸੂਗੀ ਝੋਟੀ ਦੋ ਲੱਖ ਦੀ, ਲੱਖ ਵੱਧ ਦੇਊਂਗਾ, ਦੋ ਲੱਖ ਪੰਦਰਾਂ ਹਜ਼ਾਰ ਦੀ ਮੇਰੇ ਘਰੇ ਬੰਨ ਜਿਓ, ਪੈਸੇ ਲੈ ਜੀ।
ਹਾਂਜੀ ਠੀਕ ਆ ਗੱਲ।
ਹਾਂ ਹੂੰ ਇਹ ਉਹਦੇ ਪਾਇਆ ਦੀ ਨਾ, ਉਹਦੇ ਨਾਲ ਬੂਰਾ ਕੱਟਾ ਨਹੀਂ ਸੀ, ਉਹਦੇ ਕਰਕੇ ਡਰੀ ਜੇ ਗਿਆ ਉਹਦੇ ਉਹਦੇ ਸਮਾਰ ਕੇ ਨਹੀਂ ਦਿਖਿਆ ਹੈਗਾ।
ਤੇ ਹੁਣ ਮਾਰਦੇ ਆ ਕੱਟੇ ਤੇ। ਇਹ ਆਪਾਂ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀ ਨਾ। ਹਾਂਜੀ, ਉਧਰ ਦਿਖਿਆ ਨਹੀਂ ਸਮਾਰ ਕੇ। ਲੈ ਅੱਜ ਕੱਢ ਦੇ ਗੈਰੀ ਕਸਰ ਫਿਰ, ਅੱਜ ਦਿਖਾ ਦੇ ਸਮਾਰ ਕੇ ਵੀ
ਹਾਂ, ਅਰਜਨ ਮੁੱਲ ਦਾ ਬੱਚਾ, ਚਾਰ ਦੰਦ ਆ, ਉਹ ਕਰੀ
ਬੋਚ ਕੇ। ਉਹ ਠੰਡਾ ਪੂਰਾ ਨਾ,
ਠੰਡਾ ਠੰਡਾ ਦਾ ਬਾਲਾ ਕੱਟਾ।
ਬੋਚ ਕੇ ਬੋਚ ਕੇ ਬੋਚ ਕੇ, ਪਰੇਸ਼ਾਨ ਨਾ ਕਰ। ਆ ਲੈ ਚੱਲ ਲੈ ਚੱਲ, ਕੋਈ ਗੱਲ ਨਹੀਂ।
ਚੱਲ ਦੇਖੀ, ਛੱਡ ਦੇ ਛੱਡ ਦੇ, ਉਰਾ ਕਰੀ
ਆ ਲੈ ਚੱਲ ਲੈ ਚੱਲ, ਇਹਨੂੰ ਲੈ ਚੱਲ ਤੋਰ ਦੇ, ਪਰੇਸ਼ਾਨ ਨਾ ਕਰ।
ਉਰਾ ਕਰੀ, ਆ ਜਾ।
ਦੰਦ ਜਿਹੜਾ ਸੱਜਣ ਆਊਗਾ ਦੇਖ ਕੇ ਲੈ ਜੂ।
ਕੋਈ ਦੇਖੀ ਹਾਈਟ ਦੇਖੀ ਕੱਟੇ ਦੀ।
ਆ ਲੈ ਚੱਲ ਇਹਨੂੰ, ਇੱਥੋਂ ਲੰਬਾਈ ਲੰਬੂਈ ਦਿਖਾ ਦੀ ਗੈਰੀ ਸਮਾਰ ਕੇ। ਓਏ ਕੱਦ ਵਿੱਡ ਲੰਬਾਈ, ਦੰਦਾਂ 'ਚ ਆ ਗਿਆ ਚਾਰ ਦੰਦ ਤੇ ਆਪ ਆ ਗਿਆ ਅਰਜਨ ਦਾ, ਅਰਜਨ ਕੁੰਗੜ ਦਾ ਆ ਗਿਆ।
ਹਾਂ,
ਇਹਦੀ ਮਾਂ ਦਾ ਕੀ ਰਿਕਾਰਡ ਆ ਜੀ?
ਵੀਹ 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 ਪਲੱਸ ਦੁੱਧ ਦਿੱਤਾ ਇਹਦੀ ਮਾਂ ਨੇ।
ਠੀਕ ਆ ਜੀ। ਕੱਦ ਵਿੱਡ ਦਾ ਆਈਡੀਆ ਇੱਥੇ ਤੋਂ ਲਾ ਲਿਓ, ਫੁੱਲ ਵੱਡਿਆਂ 'ਚ ਹੀ ਆ ਗਿਆ।
ਪੂਰਾ ਇਹ ਕੱਟਾ ਥੋੜੀ ਮਿਲਦਾ ਬਿਊਟੀ 'ਚ ਵੀ, ਹੋਰ ਵੀ ਜਿਵੇਂ ਕਟਿੰਗ ਕਰਾਉਂਦੇ ਹੁੰਦੇ ਆਪਾਂ, ਕਟਿੰਗ ਕਰਾਉਣ ਦਾ ਟਾਈਮ ਹੀ ਨਹੀਂ ਆਪਣੇ ਲਵੇ।
ਠੀਕ ਆ ਜੀ।
ਹਾਂ
ਹਾਂ, ਦੰਦਾਂ 'ਚ ਆ ਗਿਆ ਚਾਰ ਦੰਦ ਤੇ ਸਿੰਗ ਆ ਗਿਆ ਜਮਾ ਬੰਦ, ਲੰਬਾਈ ਵੀ ਫੁੱਲ ਆ, ਕੱਦ ਵੀ ਫੁੱਲ ਆ, ਟੈਸਟੀਕਲਾਂ ਦਾ ਵੀ ਸਾਫ਼ ਆ।
ਹਾਂ,
ਆ ਲੈ ਚੱਲ ਬਾਈ ਇਹਨੂੰ।
ਕੋਈ ਗੱਲ ਨਹੀਂ, ਲੈ ਚੱਲਾਂਗੇ।
ਹਾਂ ਘੁਮਾ ਦੇ ਘੁਮਾ ਦੇ ਇੱਥੇ।
ਠੰਡਾ ਵਾਲਾ ਦੇਖੀ ਕੱਟਾ ਠੰਡਾ ਦੇਖੀ।
ਆ ਮੱਝ ਮੱਝਾਂ ਨਾਲ ਦਾ ਹੀ ਸੁਭਾਅ ਇਹਦਾ।
ਤੇ ਸਿੰਗ ਆ ਗਿਆ ਬੰਦ ਜਮਾ ਇਹਨੂੰ, ਰਿੰਗ ਸਿੰਗ ਚ ਹੀ ਆ ਗਿਆ।
ਜਮਾ ਐਨ।
ਆਪ ਆ ਗਿਆ ਅਰਜਨ ਕੁੰਗੜ ਦਾ। ਤੇ ਮਾਂ ਦਾ ਰਿਕਾਰਡ ਹੈਗਾ ਬਾਈ ਕਹਿੰਦਾ ਵੀਹ ਪਲੱਸ।
ਹਾਂ,
ਇਹ ਵੀ ਹਰਿਆਣੇ ਚ ਲਿਆਂਦਾ ਬਾਈ?
ਇਹ ਵੀ ਹਰਿਆਣੇ ਚੋਂ। ਇਹਦਾ ਸ਼ੌਂਕੀ ਆ, ਸ਼ੋਰੂਮ ਪੀਸ ਲੈ ਲਿਆ, ਨਹੀਂ ਮੈਂ ਲੈਂਦਾ ਨਹੀਂ ਸੀ।
ਇੱਥੋਂ ਦਿਖਾ ਦੇ। ਠੀਕ ਹੈ ਗੱਲ।
ਹਾਂ ਤੇ ਹਾਂ ਨਾ ਪਤਾ ਓਏ,
ਤੇ ਇੱਥੋਂ ਦਿਖਾ ਦੇ ਸਮਾਰ ਕੇ, ਬਾਡੀ ਬੂਡੀ ਹਰੇਕ ਪੱਖ ਤੋਂ ਦਿਖਾ ਦੀ, ਚੜਾਈ ਚੜੂਈ ਤੋਂ ਲਾ ਕੇ ਉੱਤੋਂ ਲੰਬਾਈ ਲੰਬੂਈ ਤੋਂ, ਸਿੰਗ ਦੀ ਕੁਆਲਿਟੀ, ਹਾਈਟ ਵੀ ਚੰਗੀ ਆ ਤੇ ਲੈਂਥ ਵੀ ਚੰਗੀ ਆ ਇਹਦੀ। ਸਿੰਗ ਆ ਗਿਆ ਬਿਲਕੁਲ ਬੰਦ। ਇਹਦੇ ਨਿੰਮੇ ਦਾ ਕੀ ਰੇਟ ਰਹੂਗਾ?
ਇਹਦਾ ਆਪਾਂ ਪਹਿਲੀ ਵੀਡੀਓ 'ਚ ਰੇਟ ਨਹੀਂ ਪਾਇਆ, ਅੱਜ ਰੇਟ ਵੀ ਪਾ ਦਾਂਗੇ।
ਅੱਜ ਪਾਵਾਂਗੇ, ਕਿੰਨਿਆਂ ਦੇ ਦਾਂਗੇ ਇਹ?
ਅਗਲਾ ਜ਼ਿਆਦੇ ਆਪਣੇ ਨਾਲ ਉਹ ਨਾ ਕਰੇ, ਜ਼ਿਆਦੇ ਚ ਲੈਸ ਪੈਸ ਨਹੀਂ ਹੋਣਾ। ਇੱਕ ਲੱਖ ਤੀਹ ਹਜ਼ਾਰ ਦਾ ਕੱਟਾ ਦੇ ਦਾਂਗੇ, ਦੋ ਸੌ ਕਿਲੋਮੀਟਰ ਪਹੁੰਚ।
ਇੱਕ ਤੀਹ ਚ।
ਹਾਂ, ਕੱਟਾ ਢਾਈ ਲੱਖ ਦਾ।
ਠੀਕ ਆ ਗੱਲ,
ਬਸ ਇਹ ਚ ਮਾਨਤਾ ਨਹੀਂ ਹੋਊਗਾ ਜੇ ਐਂ ਕਹੇਗਾ, ਕੋਈ ਫਰਕ ਵਾਲਾ ਕੰਮ ਨਹੀਂ ਹੈਗਾ।
ਠੀਕ ਆ ਗੱਲ।
ਹੈ
ਇੱਕ ਲੱਖ ਤੇ ਤੀਹ ਹਜ਼ਾਰ ਚ ਦੋ ਸੌ ਕਿਲੋਮੀਟਰ ਇਹਦੀ ਵੀ ਪਹੁੰਚ ਕਰ ਦਾਂਗੇ।
ਦੋ ਸੌ ਕਿਲੋਮੀਟਰ ਪਹੁੰਚ ਕਰੂੰਗਾ, ਜੇ ਦੋ ਸੌ ਕਿਲੋਮੀਟਰ ਤੋਂ ਪੰਜ ਦਸ ਕਿਲੋਮੀਟਰ ਹੋਵੇ ਉੱਤੇ ਕੋਈ ਚੱਕਰ ਨਹੀਂ।
ਠੀਕ ਹੈ ਜੀ,
ਜੇ ਤਿੰਨ ਸੌ ਕਿਲੋਮੀਟਰ ਕਹੋਗੇ ਆਪਾਂ ਨਹੀਂ ਕਰਨੀ।
ਠੀਕ ਆ ਗੱਲ,
ਦੋ ਸੌ ਕਿਲੋਮੀਟਰ ਤੱਕ ਛੂਟ ਆ, ਅੰਮ੍ਰਿਤਸਰ ਤੱਕ ਛੂਟ ਆ, ਦੋ ਸੌ ਤੀਹ ਚਾਲੀ ਕਿਲੋਮੀਟਰ ਆ।
ਠੀਕ ਆ ਗੱਲ।
ਹਾਂਜੀ, ਬਾਹਠ ਅੱਠ ਸੌ ਤੀਹ ਬਾਨਵੇਂ ਪੰਜ ਇਕਵੰਜਾ
ਆ ਨੰਬਰ ਬੋਲ ਦਿਓ ਜੀ। ਬਾਹਠ ਅੱਠ ਸੌ ਤੀਹ ਬਾਨਵੇਂ ਪੰਜ ਸੌ ਇਕਵੰਜਾ,
ਪੰਜ ਪੰਜਾ ਬਾਨਵੇਂ ਪੰਜ ਇਕਾਹਠ ਅੱਠ ਹਜ਼ਾਰ ਇੱਕ
ਬਾਨਵੇਂ ਪੰਜ ਸੌ ਇਕਾਹਠ ਅੱਠ ਹਜ਼ਾਰ ਪੂਰਾ ਇੱਕ।
ਇੱਕ।
ਪਿੰਡ ਝਲੂਰ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ, ਹਰਿਆਣਾ। ਜਿੰਨੇ ਵੀ ਤੁਹਾਨੂੰ ਅੱਜ ਪਸ਼ੂ ਦਿਖਾਏ ਨੇ, ਤਕਰੀਬਨ ਪੰਜ ਦਿਖਾਏ ਨੇ, ਪੰਜਾਂ ਚੋਂ ਜਿਹੜਾ ਵੀ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।